ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੇ 55 ਸ਼ਲੋਕਾਂ ਤੱਕ ਆਪਾਂ ਵਿਆਖਿਆ ਪਾ ਚੁੱਕੇ ਹਾਂ। ਪਾਠ ਤਕਰੀਬਨ ਆਪਾਂ ਸਾਰਾ ਪਾ ਦਿੱਤਾ ਹੈ। ਜਿਨ੍ਹਾਂ ਵੀਰਾਂ ਨੇ ਪਾਠ ਸੁਣਨਾ ਹੈ, ਵਿਆਖਿਆ ਸੁਣਨੀ ਹੈ, Labh Singh Mansa ਦੇ ਨਾਂ ਤੇ ਪੇਜ ਹੈ, Labh Singh Mansa ਦੇ ਨਾਂ ਤੇ YouTube channel ਹੈ ਤੇ Labh Singh Mansa ਦੇ ਨਾਂ ਤੇ Facebook ID ਬਣੀ ਹੋਈ ਹੈ। ਜਿਨ੍ਹਾਂ ਨੇ ਭਾਈ ਜਾ ਕੇ ਦੇਖਣਾ ਤਾਂ ਜਾ ਕੇ ਸ਼ਰਵਣ ਕਰ ਸਕਦੇ ਹੋ। ਸੋ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਜਿਨ੍ਹਾਂ ਨੇ ਕੀਤਾ ਸਭ ਦਾ ਧੰਨਵਾਦ। ਅੱਜ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਤਿਲਕਹੀਣ ਜਥਾ ਵਿਪਰਾ, ਅਮਰਹੀਣ ਜਥਾ ਰਾਜਨਾ, ਆਵਦਹੀਨ ਜਥਾ ਸੂਰਾ, ਨਾਨਕ ਧਰਮਹੀਣ ਤਥਾ ਵੈਸ਼ਨਵਾ। ਮਹਾਰਾਜ ਕਹਿੰਦੇ ਜਿਵੇਂ ਮੰਨਿਆ ਜਾਂਦਾ ਹੈ, ਇਹ ਮਨੌਤ ਹੈ, ਨਾ ਤਾਂ ਕੋਈ ਇਹ ਹੈ ਵੀ ਵਿਪਰ ਨੂੰ ਤਿਲਕ ਜ਼ਰੂਰੀ ਹੈ, ਪਰ ਮੰਨਿਆ ਕੀ ਗਿਆ? ਮੰਨਿਆ ਇਹ ਗਿਆ ਵੀ ਜਿਵੇਂ ਤਿਲਕ ਤੋਂ ਹੀਣਾ ਬ੍ਰਾਹਮਣ ਤੇ ਹੁਕਮ ਤੋਂ ਬਿਨਾਂ, ਜਿਹਦਾ ਹੁਕਮ ਹੀ ਨਾ ਚੱਲੇ ਰਾਜਾ, ਤੇ ਆਵਦ ਹਥਿਆਰ ਤੋਂ ਬਿਨਾਂ ਸੂਰਮਾ, ਤੇ ਹਥਿਆਰ ਬਿਨਾਂ ਸੂਰਮਾ, ਜਿਵੇਂ ਨਾਨਕ ਧਰਮਹੀਣ ਤਥਾ ਵੈਸ਼ਨਵਾ। ਵੈਸ਼ਨਵਾ ਅਰਥ ਬਣਦਾ ਵਿਸ਼ਨੂੰ ਦਾ ਭਗਤ। ਵਿਸ਼ਨੂੰ ਹੈ ਭਾਵ ਕੀ ਬਣਿਆ ਕਿ ਭਾਈ ਜਿਹੜੇ ਜਿਵੇਂ ਨਾ ਤਿਲਕ ਤੋਂ ਬਿਨਾਂ ਬ੍ਰਾਹਮਣ ਜੱਚਦਾ ਨਹੀਂ ਹੈ, ਭਾਵ ਸ਼ੋਭਾ ਨਹੀਂ ਪਾਉਂਦਾ, ਤੇ ਹੁਕਮ ਤੋਂ ਬਿਨਾਂ ਰਾਜਾ ਨਹੀਂ ਸ਼ੋਭਾ ਪਾਉਂਦਾ, ਜਿਹਦਾ ਹੁਕਮ ਹੀ ਨਾ ਚੱਲੇ, ਆਮਰੀ ਨਾ ਚੱਲੇ, ਅਮਰਹੀਣ। ਤੇ ਆਵਦਹੀਨ ਜਥਾ ਸੂਰਾ, ਜਿਵੇਂ ਸੂਰਮਾ ਹਥਿਆਰ ਤੋਂ ਬਿਨਾਂ ਕਾਹਦਾ ਸੂਰਮਾ ਹੈ, ਐਵੇਂ ਜਿਵੇਂ ਪੰਜਵੇਂ ਪਾਤਸ਼ਾਹ ਕਹਿੰਦੇ ਭਾਈ ਧਰਮਹੀਨ ਤਥਾ ਵੈਸ਼ਨਵਾ, ਜਿਹੜਾ ਸੱਚ ਤੋਂ ਬਿਨਾਂ, ਸੱਚ ਤੋਂ ਟੁੱਟਿਆ ਮਨੁੱਖ ਹੈ, ਉਹ ਵੀ ਇਹਨਾਂ ਵਾਂਗ ਹੈ। ਮਤਲਬ ਮੰਨਿਆ, ਇਹ ਏਦਾਂ ਮੰਨਿਆ ਜਾਂਦਾ ਹੈ ਕਿ ਭਾਈ ਏਦਾਂ ਜਿਹੜਾ ਧਰਮ ਤੋਂ ਹੀਨ ਵਿਸ਼ਨੂੰ ਦਾ ਭਗਤ ਹੈ, ਉਹ ਵੀ ਜਿਹਦੇ ਕੋਲ ਧਰਮ ਹੀ ਨਹੀਂ ਹੈ, ਉਹ ਵੀ।